ਬੋਲੇ ਸੋ ਨਿਹਾਲ। ਲੈ ਵੀ ਬਲਜੀਤ ਸਿੰਘ, ਲੋਕਾਂ ਨੇ ਫਤਵਾ ਦੇ ਦਿੱਤਾ, ਫਤਵਾ ਦੇ ਦਿੱਤਾ।
ਇਹ ਫਤਿਹ ਦਾ ਜੈਕਾਰਾ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣ ਚਾਹ ਪੀ ਗਏ।
ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਆ। ਲੱਗਦਾ ਕਿ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਵੀ ਲੋਕ ਇਹਨਾਂ ਨੂੰ ਵੋਟਾਂ ਪਾਉਣਗੇ?
ਦੇਖੋ, ਗੁਰੂ ਸਾਹਿਬ ਨੇ ਮੀਰੀ ਤੇ ਪੀਰੀ ਦੀ ਗੱਲ ਕੀਤੀ। ਸਾਹ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਧਾਨ ਵੀ ਸੀ ਤੇ ਨਾਲ ਰਾਜ ਸਭਾ ਦੇ ਮੈਂਬਰ ਵੀ ਸੀ। ਮੈਂ ਸਮਝਦਾ ਜਿੰਨਾ ਧਾਰਮਿਕ ਬੰਦਾ ਵਧੀਆ ਲੋਕਾਂ ਦੀ ਸੇਵਾ ਕਰ ਸਕਦਾ, ਇਹ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਸੋ ਮੈਨੂੰ ਪੂਰਨ ਆਸ ਆ ਕਿ ਸਰਦਾਰ ਬਲਜੀਤ ਸਿੰਘ ਇੱਕ ਬਹੁਤ ਹੀ ਚੰਗਾ ਇਨਸਾਨ ਹੈ, ਜਿਹੜੇ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਹੈ, ਮੈਂ ਤਾਂ ਕਹੂੰਗਾ ਸਾਰੇ ਅਕਾਲੀ ਦਲ ਨੂੰ ਜਿਵੇਂ ਹੁੰਗਾਰਾ ਮਿਲ ਰਿਹਾ ਕਿ ਅਕਾਲੀ ਦਲ ਬੜੀ ਬਹੁਮਤ ਦੇ ਨਾਲ ਪੰਜਾਬ ਸਾਹਨੇਵਾਲ ਦੇ ਵਿੱਚੋਂ ਵੀ, ਪੰਜਾਬ ਦੇ ਵਿੱਚੋਂ ਵਧੀਆ ਤਰੀਕੇ ਨਾਲ ਜਿੱਤ।
ਜਿਵੇਂ ਇੱਕ ਮੰਚ ਤੇ ਇਕੱਠੇ ਹੋ ਰਹੇ ਆ ਸਾਰੇ ਲੀਡਰ, ਤੁਸੀਂ ਵੀ ਦੋਨੇ ਇੱਥੇ ਇਕੱਠੇ।
ਸਾਰੇ ਇਕੱਠੇ ਹੋਵਾਂਗੇ, ਸਾਰੇ ਇਕੱਠੇ ਹੋਵਾਂਗੇ, ਸਾਰੇ ਦੇ ਮਨਾਂ ਤੱਕ।
ਜੀ, ਜਿਵੇਂ 15 ਵਾਰਡ ਨੇ ਜੀ, ਕਿਵੇਂ ਦੇਖਦੇ ਹੋ ਪੰਜ ਵਾਰਡ ਤੁਹਾਡੇ?
15 ਵਾਰਡਾਂ ਦੇ ਵਿੱਚੋਂ ਮੈਜੋਰਟੀ ਅਕਾਲੀ ਦਲ ਦੀ ਆਊ।
ਹਾਂਜੀ।
ਜਗਦੇਵ।
ਅੱਜ ਬਲਜੀਤ ਸਿੰਘ ਜੀ ਵੋਟਾਂ ਮੰਗ ਰਹੇ ਆ ਇਸ ਇਲਾਕੇ ਦੇ ਵਿੱਚ।
ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਹੋ ਰਹੀ ਚੋਣ ਦੇ ਵਿੱਚ ਜਿੰਨੇ ਉਮੀਦਵਾਰ ਖੜੇ ਨੇ, ਉਹਨਾਂ ਵਿੱਚੋਂ ਸ਼ੁਰੂਆਤ ਅਸੀਂ ਇੱਥੋਂ ਕੀਤੀ ਸੀ। ਕੈਂਡੀਡੇਟ ਢਿੱਲੋਂ ਸਾਹਿਬ ਬੈਠੇ ਨੇ ਵੀ ਬਲਜੀਤ ਸਿੰਘ ਤੋਂ ਸ਼ੁਰੂ ਕਰੀਏ। ਸਾਡਾ ਪੁਰਾਣਾ ਪਰਖਿਆ ਹੋਇਆ, ਲੋਕਾਂ ਨੇ, ਜਨਤਾ ਨੇ ਪਰਖਿਆ, ਆਪਣਾ ਨੁਮਾਇੰਦਾ ਚੁਣ ਕੇ ਭੇਜਿਆ ਸੀ, ਉਹ ਦੁਬਾਰਾ ਉਹ ਪਰਖਣ ਦੀ ਲੋੜ ਨਹੀਂ। ਉਹ ਕਹਿੰਦੇ ਅਸੀਂ ਨਾਲ ਆ, ਕਿਉਂਕਿ ਬੜੀ ਤਸੱਲੀ ਹੋਈ ਹੈ ਜਦੋਂ ਇਹਨੇ ਪਿਛਲੀ ਸੇਵਾ ਕੀਤੀ ਹੈ। ਕਿਸੇ ਕੋਲੋਂ ਕੋਈ ਔਕੜ ਨਹੀਂ ਆਉਣ ਦਿੱਤੀ ਕਿਸੇ ਨੂੰ, ਨਾ ਵਿਕਾਸ ਪੱਖੋਂ, ਨਾ ਲੋਕਾਂ ਦੇ ਜਿਹੜੇ ਨਿੱਜੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਕੰਮ ਨੇ ਪੈਂਦੇ ਨੇ ਕਮਿਊਨਿਟੀ ਤੱਕ, ਜਾਂ ਵੈਸੇ ਵੀ ਸੋਸ਼ਲ ਲਾਈਫ, ਇਹ ਤਾਂ ਵੈਸੇ ਧਾਰਮਿਕ ਨੇ, ਧਰਮ ਦੀ, ਧਾਰਮਿਕ ਜਥੇਬੰਦੀ ਦੀ ਔਰ ਗੁਰੂ ਘਰ ਦੀ ਸੇਵਾ ਜਿਹੜੀ ਨਿਭਾ ਰਹੇ ਨੇ। ਉਹ ਬੰਦਾ ਤਾਂ ਹਮੇਸ਼ਾ ਰੱਬ ਦੇ ਭਉ ਤੇ ਭੈ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਦਾ, ਜਨਤਾ ਨੂੰ ਰੱਬ ਸਮਝ ਕੇ ਕਰਦਾ। ਇਸ ਕਰਕੇ ਸਾਨੂੰ ਪੂਰਨ ਆਸ ਹੈ, ਅਸੀਂ ਸਾਨੂੰ ਨਹੀਂ, ਸਾਰੇ ਸ਼ਹਿਰ ਵਾਸੀਆਂ ਨੂੰ, ਇਹ ਵਾਰਡਾਂ ਨੂੰ ਖਾਸ ਤੌਰ ਤੇ ਵੀ ਇਹ ਤੋਂ ਵਧੀਆ ਸਾਨੂੰ ਨੁਮਾਇੰਦਾ ਮਿਲੇ। ਸਾਰੀਆਂ ਸੀਟਾਂ ਤੇ ਸਾਡੇ ਸਾਰੇ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਹੁੰਗਾਰਾ ਬਹੁਤ ਵਧੀਆ ਮਿਲਿਆ।
ਜਿਹੜੀ ਸ਼ੁਰੂਆਤ ਅੱਜ ਹੋਈ ਹੈ, ਇੱਥੋਂ ਢਿੱਲੋਂ ਸਾਹਿਬ ਨੇ ਕੰਪੇਨ ਕੀਤੀ ਅੱਜ ਤੁਹਾਡੇ ਲਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਦੇਖਿਆ, ਮੈਂ 2012 2017 ਦੇ ਹਾਊਸ ਦਾ ਮੈਂਬਰ ਹਾਂ। ਹੁਣ ਸਾਰੇ ਵਾਰਡ ਵਿੱਚ ਪੂਰਾ ਸੀਵਰੇਜ, ਵਾਟਰ ਸਪਲਾਈ, ਹੁਣ ਇੰਟਰਲੌਕ ਟਾਈਲਾਂ, ਜਿੰਨੇ ਟਰਾਂਸਫਾਰਮਰ ਨੇ ਉਸ ਟਾਈਮ ਲੱਗੇ ਨੇ, ਹੁਣ ਤੁਸੀਂ ਹਾਲਾਤ ਦੇਖ ਲਓ ਵੀ ਤਾਰਾਂ ਕਿੰਨੀਆਂ ਨੀਵੀਆਂ ਨੇ। ਬਹੁਤ ਬੁਰਾ ਹਾਲ ਹੈ, ਗੱਡੀ 'ਚ ਇੱਕ ਕਾਰਾਂ ਵੀ ਨਹੀਂ ਨਿਕਲਦੀਆਂ। ਜੇ ਮੌਕਾ ਮੈਨੂੰ ਸੰਗਤ ਦਊਗੀ, ਅੱਜ ਤੁਸੀਂ ਦੇਖ ਹੀ ਲਿਆ, ਸੰਗਤ ਨੇ ਮੌਕਾ ਦੇ ਦਿੱਤਾ ਤੇ ਅਸੀਂ ਵਿਕਾਸ ਕਰਾਂਗੇ, ਇਮਾਨਦਾਰੀ ਨਾਲ ਕਰਾਂਗੇ।
ਹਾਂਜੀ, ਜੱਲਾ ਸਾਹਿਬ, ਕਰਨ ਦੇ ਲਈ ਪਹੁੰਚੇ ਹੋ ਕਿ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਆ, ਹੁਣ ਇਹ ਜਿਵੇਂ ਰਾਜਨੀਤੀ ਦੇ ਵਿੱਚ ਸੇਵਾ ਦਾ ਮੌਕਾ ਮੰਗ ਰਹੇ ਆ ਲੋਕਾਂ ਤੋਂ।
ਇਹ ਤਾਂ ਇਹੀ ਹੈ ਜੀ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਸ ਭਾਵਨਾ ਨੂੰ ਲੈ ਕੇ ਚੱਲਦੇ ਨੇ। ਇਹਨਾਂ ਦੀ ਜਿਹੜੀ ਸੇਵਾਵਾਂ ਨੇ, ਭਾਵੇਂ ਉਹ ਧਾਰਮਿਕ ਨੇ ਗੁਰਦੁਆਰਾ ਸਾਹਿਬ ਦੀਆਂ, ਭਾਵੇਂ ਇਸ ਇਲਾਕੇ ਦੇ ਵਿੱਚ ਕੌਂਸਲਰ ਰਹੇ ਨੇ, ਡਿਵੈਲਪਮੈਂਟ ਦੀਆਂ ਨੇ, ਉਹਨਾਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਜਿਹੜਾ ਹਾਊਸ ਦੇ ਵਿੱਚ ਲੋਕ ਜੁੜੇ ਨੇ, ਵੋਟਰ ਦੇ ਤੌਰ ਤੇ ਆਏ ਨੇ ਸਾਰੇ, ਉਹ ਬੜੇ ਮੋਤਬਰ ਵਿਅਕਤੀ ਆਏ ਨੇ, ਬੀਬੀਆਂ ਭਾਈ ਆਏ ਨੇ। ਉਸ ਤੋਂ ਸਪਸ਼ਟ ਸਾਫ਼ ਝਲਕ ਪੈਂਦੀ ਹੈ ਕਿ ਇਹ ਆਉਣ ਵਾਲੇ ਹਾਊਸ ਦੇ ਮੈਂਬਰ ਹੋਣਗੇ।
ਲੱਗਦਾ ਅਕਾਲੀ ਦਲ ਵੀ ਦੁਬਾਰਾ ਖੜਾ ਹੋਣ ਜਾ ਰਿਹਾ ਕਿ
ਅਕਾਲੀ ਦਲ ਬਿਲਕੁਲ ਹੋਊਗਾ ਜੀ, ਕਿਉਂਕਿ ਖੇਤਰੀ ਪਾਰਟੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹੋਣੀ ਅਤੀ ਜ਼ਰੂਰੀ ਹੈ। ਕਿਸੇ ਸਟੇਟ ਦੇ ਵਿੱਚ ਵੀ ਖੇਤਰੀ ਪਾਰਟੀ ਹੋਣੀ ਅਤੀ ਜ਼ਰੂਰੀ ਹੈ। ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਸਮਰੱਥ ਹੈ।
ਲੋਕਾਂ ਦਾ ਵਿਸ਼ਵਾਸ ਇੱਕ ਵਾਰ ਫੇਰ ਆਊਗਾ?
ਬਿਲਕੁਲ ਆਊਗਾ, ਆਊਗਾ, ਕਿਉਂਕਿ ਅਕਾਲੀ ਦਲ ਹੀ ਹਮੇਸ਼ਾ ਜਿੱਥੇ ਰਾਜਨੀਤਿਕ ਖੇਤਰ ਦੇ ਵਿੱਚ ਹਰ ਗੱਲ ਦੇ ਵਿੱਚ ਸਮਰੱਥ ਹੈ, ਉੱਥੇ ਜਿਹੜੀ ਡਿਵੈਲਪਮੈਂਟ ਜਿਹੜੀ ਉਹ ਵੀ ਤੁਹਾਨੂੰ ਪਤਾ ਹੀ ਹੈ ਵੀ ਪਿਛਲੀਆਂ ਸਰਕਾਰਾਂ ਦੇ ਵੇਲੇ, ਅਕਾਲੀ ਦਲ ਦੇ ਵੇਲੇ ਹੀ ਡਿਵੈਲਪਮੈਂਟ ਹੋਈ ਹੈ। Thank you.